ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। 487 ਦੀ ਹੋਰ ਲਿਸਟ ਜਾਰੀ ਹੋ ਗਈ ਹੈ, ਜਿਹੜੇ ਕਿ ਹਾਲੇ ਹੋਰ ਭਾਰਤੀ ਡਿਪੋਰਟ ਹੋਣਗੇ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਸੁਣਿਆ, 104 ਭਾਰਤੀ ਲੰਘੇ ਦਿਨੀ ਹੀ America ਵੱਲੋਂ ਆਪਣੇ ਏਅਰਫੋਰਸ ਦੇ ਜਹਾਜ਼ ਦੇ ਰਾਹੀਂ ਹੱਥਾਂ ਦੇ ਵਿੱਚ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਾਜਾ ਸਾਂਸੀ ਏਅਰਪੋਰਟ ਤੇ ਉਤਾਰੇ ਗਏ ਤੇ ਹੁਣ 104 ਤੋਂ ਬਾਅਦ 487 ਦੀ ਹੋਰ ਲਿਸਟ ਤਿਆਰ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਭਾਰਤੀ ਜੋ ਵਿਦੇਸ਼ ਮੰਤਰਾਲੇ ਦੇ ਸਚਿਵ ਨੇ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਾਰੀ ਆਪਣੇ ਬਿਆਨ ਦੇ ਵਿੱਚ ਕਿਹਾ ਕਿ 298 ਦੀ ਲਿਸਟ America ਵੱਲੋਂ ਉਹਨਾਂ ਨੂੰ ਸੌਂਪੀ ਗਈ ਹੈ, ਜਿਸ ਦੀ ਕਿ ਵੈਰੀਫਿਕੇਸ਼ਨ ਹੋ ਰਹੀ ਹੈ। ਦੱਸ ਦਈਏ ਕਿ ਜ਼ਾਹਰ ਜਿਹੀ ਗੱਲ ਹੈ ਕਿ ਪਹਿਲਾਂ America ਦੇ ਜੋ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ, ਆਈਸ ਵੱਲੋਂ ਵੱਖ-ਵੱਖ ਥਾਵਾਂ 'ਤੇ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਇਸ ਛਾਪੇਮਾਰੀ ਦੇ ਤਹਿਤ ਉਹਨਾਂ ਵੱਲੋਂ ਜੋ ਲੋਕ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਕੋਲ ਕਾਗਜ਼ਾਂ ਦੀ ਕਮੀ ਸੀ, ਜੋ ਇਲੀਗਲ ਤਰੀਕੇ ਦੇ ਨਾਲ ਪਹੁੰਚੇ ਸੀ, ਤਾਂ ਉਹਨਾਂ ਦੀ ਪਹਿਲਾਂ ਵੈਰੀਫਿਕੇਸ਼ਨ America ਨੇ ਕੀਤੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੁਣ ਇਹ ਲਿਸਟ 298 ਦੀ ਭਾਰਤੀ ਵਿਦੇਸ਼ ਮੰਤਰਾਲੇ ਨੂੰ ਸੌਂਪੀ ਗਈ ਹੈ, ਜੋ ਕਿ ਵੈਰੀਫਾਈ ਕਰ ਰਿਹਾ ਇਸ ਮਾਮਲੇ 'ਤੇ। ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੁਣ 298 ਦੀ ਪਹਿਲੀ ਹੋਰ ਕਿਸ਼ਤ ਜੋ ਡਿਪੋਰਟ ਹੋ ਕੇ America ਤੋਂ ਭਾਰਤ ਵਾਪਸ ਆਉਣਗੇ। ਹਾਲਾਂਕਿ ਇਹ ਵੀ ਸਾਹਮਣੇ ਆਇਆ, ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਇਸ ਵਾਰ ਹੋ ਸਕਦਾ ਜੋ ਲੋਕ ਡਿਪੋਰਟ ਹੋ ਕੇ ਆਉਣਗੇ, ਉਹਨਾਂ ਨੂੰ ਲੈ ਕੇ ਆਉਣ ਦਾ ਤਰੀਕਾ ਕੁਝ ਹੋਰ ਹੋਵੇ, ਕਿਉਂਕਿ ਜੋ ਪਹਿਲਾਂ ਡਿਪੋਰਟ ਹੋ ਕੇ 104 ਭਾਰਤੀ ਵਾਪਸ ਆਏ ਸਨ, ਤਾਂ ਉਹਨਾਂ ਦੇ ਹੱਥਾਂ 'ਤੇ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਦੇਖ ਕੇ ਹਰ ਇੱਕ ਭਾਰਤੀ ਨੇ ਇਸ ਗੱਲ 'ਤੇ ਇਤਰਾਜ਼ ਜਤਾਇਆ ਸੀ ਕਿ ਇਸ ਤਰ੍ਹਾਂ ਇਹਨਾਂ ਨੂੰ ਜਲੀਲ ਕਰਨਾ ਬਹੁਤ ਗਲਤ ਹੈ। ਹਾਲਾਂਕਿ ਉੱਥੇ ਇਹ ਵੀ ਸਾਹਮਣੇ ਆਇਆ ਸੀ ਕਿ ਜੋ ਇਹ ਲੋਕ ਨੇ, ਜੋ ਬੇੜੀਆਂ ਹੱਥਾਂ ਦੇ ਵਿੱਚ ਪਾ ਕੇ ਅਤੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਲਾ ਕੇ ਜਿਨ੍ਹਾਂ ਨੂੰ ਲੈ ਕੇ ਆਂਦਾ ਗਿਆ, ਇਹਨਾਂ ਨੂੰ ਸਿਰਫ America ਦਾ ਜੋ 2012 ਦਾ ਕਾਨੂੰਨ ਹੈ, ਉਸ ਦੇ ਤਹਿਤ ਹੀ ਲਿਆਂਦਾ ਗਿਆ, ਕਿਉਂਕਿ America ਦੇ 2012 ਦੇ ਕਾਨੂੰਨ ਦੇ ਹਿਸਾਬ ਦੇ ਨਾਲ ਜਿਸ ਕਿਸੇ ਨੂੰ ਵੀ America ਤੋਂ ਡਿਪੋਰਟ ਕੀਤਾ ਜਾਂਦਾ ਹੈ, ਤਾਂ ਉਸ ਦੇ ਹੱਥਾਂ 'ਤੇ ਹੱਥਕੜੀਆਂ ਅਤੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਹੀ ਭੇਜਿਆ ਜਾਂਦਾ, ਤਾਂ ਕਿ ਰਸਤੇ ਦੇ ਵਿੱਚ ਉਹ ਆਪਣੇ ਆਪ ਨੂੰ ਜਾਂ ਫਿਰ ਪਾਇਲਟ ਨੂੰ ਜਾਂ ਫਿਰ ਕਿਸੇ ਹੋਰ ਸਹਾਇਤਾ ਕਰਮਚਾਰੀ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ।
ਤੇ ਉੱਥੇ ਹੀ ਇਸ ਵੇਲੇ ਦੀ ਇਸ ਵੱਡੀ ਖਬਰ ਨੇ ਇੱਕ ਵਾਰ ਫਿਰ ਸਭ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਉੱਥੇ ਖਬਰ ਤਾਂ ਇੱਥੋਂ ਤੱਕ ਕੀ ਹੈ ਕਿ 18,000 ਦੀ ਲਿਸਟ ਤਿਆਰ ਕੀਤੀ ਗਈ ਹੈ America ਵੱਲੋਂ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਥੋੜ੍ਹੇ ਵਕਫੇ ਬਾਅਦ ਡਿਪੋਰਟ ਕੀਤੇ ਜਾਣਗੇ। ਤੇ ਇਹਨਾਂ ਲੋਕਾਂ ਦੀ ਲਗਾਤਾਰ ਵੀਡੀਓਗ੍ਰਾਫੀ ਵੀ ਬਣਾਈ ਜਾ ਰਹੀ ਹੈ, ਜੋ ਕਿ US border chief ਵੱਲੋਂ ਆਪਣੇ ਪੇਜ ਤੇ ਵੀ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਜ਼ਰੀਏ ਉਹ ਕਿਤੇ ਨਾ ਕਿਤੇ ਦੁਨੀਆ ਨੂੰ ਵੀ ਦਿਖਾਉਣਾ ਚਾਹ ਰਹੇ ਨੇ ਕਿ America ਹੁਣ ਇਸ ਮਾਮਲੇ ਤੇ ਸਖਤ ਹੈ। ਤੇ ਉੱਥੇ ਹੀ ਡੋਨਲਡ ਟਰੰਪ ਕਿਤੇ ਨਾ ਕਿਤੇ ਆਪਣੇ ਨਾਗਰਿਕਾਂ ਨੂੰ, ਆਪਣੇ ਲੋਕਾਂ ਨੂੰ ਵੀ ਇਹ ਦਿਖਾਉਣਾ ਚਾਹੁੰਦੇ ਨੇ ਕਿ ਜਿਸ ਵਾਅਦੇ ਤੇ ਉਹ ਚੋਣਾਂ ਜਿੱਤੇ ਨੇ, ਉਹ ਆਪਣੇ ਵਾਅਦੇ ਨੂੰ ਪੂਰਾ ਕਰ ਰਹੇ ਨੇ। ਜਿਸ ਐਲਾਨ ਕਰਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਉਹ ਆਪਣੇ ਇਸ ਐਲਾਨ ਨੂੰ ਪੂਰਾ ਕਰ ਰਹੇ ਨੇ ਤੇ ਲੋਕਾਂ ਨੂੰ ਜੋ ਇਲੀਗਲ ਤੌਰ ਤੇ America ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਬਾਹਰ ਕੱਢ ਰਹੇ ਨੇ। ਤੇ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਜ਼ਰੂਰ ਕਮੈਂਟ ਕਰਨਾ। ਸੋ ਇਹ ਸੀ ਇਸ ਵੇਲੇ ਦੀ ਵੱਡੀ ਖਬਰ। ਮਿਲਾਂਗੇ ਜਲਦ ਇਸ ਬਾਰੇ ਜਿਵੇਂ ਹੀ ਕੋਈ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦਾ, ਜਿਵੇਂ ਹੀ ਪਤਾ ਲੱਗਦਾ ਕਿ ਕਿਸ ਦਿਨ ਇਹ ਜੋ ਫਲਾਈਟ ਹੈ ਜਾਂ ਫਿਰ ਇਹ ਲੋਕ ਕਿਸ ਦਿਨ ਪਹੁੰਚ ਰਹੇ ਨੇ ਵਾਪਸ ਡਿਪੋਰਟ ਹੋ ਕੇ, ਤੁਹਾਡੇ ਨਾਲ ਇਹ ਜਾਣਕਾਰੀ ਵੀ ਸਾਂਝੀ ਕਰਾਂਗੇ। ਸੋ ਤੁਹਾਨੂੰ ਇਸ ਮਾਮਲੇ ਤੇ ਕੀ ਲੱਗਦਾ ਹੈ, ਜੋ ਹੱਥ ਘੜੀਆਂ ਲਾ ਕੇ ਤੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਲਿਆਂਦਾ ਗਿਆ, ਕਿ ਉਹ ਤਰੀਕਾ ਉਹਨਾਂ ਨੂੰ ਬਦਲਣਾ ਚਾਹੀਦਾ ਹੈ ਜਾਂ ਯੈਸ ਜਾਂ ਨੋ ਦੇ ਵਿੱਚ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਜੋ ਕਿਸੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਉਸ ਬਾਰੇ ਵੀ ਤੁਹਾਡਾ ਕੀ ਸੋਚਣਾ ਹੈ, ਉਹ ਵੀ ਜ਼ਰੂਰ ਕਮੈਂਟ ਕਰਨਾ। ਇਸ ਤਰ੍ਹਾਂ ਦੀਆਂ ਖਾਸ ਖਬਰਾਂ ਤੇ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ ਜੀ।